ਪੰਜਾਬ ਪੁਲਿਸ ਕਹਿ ਰਹੀ ਹੈ ਕਿ ਜੀ ਅਸੀਂ ਤਾਂ ਉਹ ਤੋਂ ਪਤਾ ਕਰਨਾ ਹੈ ਜੀ ਕਿ ਇਹ ਜਿਹੜੇ ਦਸਤਖਤ ਨੇ ਜੀ ਇਹ ਕਿਵੇਂ ਕੀਤੇ, ਕਿਹਨੇ ਕੀਤੇ, ਅਸਾਂ ਜਾਂਚ ਕਰਾਉਣੀ ਹੈ ਜੀ, ਹੈ ਨਾ, ਤੁਹਾਡੇ ਖਿਲਾਫ ਧੋਖਾਧੜੀ ਦੀ ਸ਼ਿਕਾਇਤ ਹੈ ਜਿਸ ਤੋਂ ਉਵੇਂ ਕਾਰਵਾਈ ਕਰਦੇ ਹਾਂ। ਬਈ ਬੇਸ਼ੱਕ ਇਹ ਸਿਆਸੀ ਨਾਟਕ ਲੱਗਦਾ, ਬੇਸ਼ੱਕ ਇਹ ਪੁਲਿਸ ਬਨਾਮ ਪੁਲਿਸ ਲੱਗਦਾ, ਪਰ ਇਹਦੇ ਪਿੱਛੇ ਕਿਹੜੀਆਂ ਤਾਕਤਾਂ ਨੇ, ਸਵਾਲ ਇਹ ਖੜ੍ਹਾ ਹੈ। ਕਿਹੜੀ ਤਾਕਤ ਹੈ ਜਿਹਦੇ ਇਸ਼ਾਰੇ ਤੇ ਉਹ ਨਾਮ ਚੁਣਦਾ ਪਹਿਲੇ 10 ਐਮਐਲਏਆਂ ਦਾ, ਫਿਰ ਬਾਅਦ ਚੋਂ 10 ਐਮਐਲਏਆਂ ਦਾ? ਕੀ ਇਹ ਸਾਰਾ ਕੁਝ ਨਵਨੀਤ ਚਤੁਰਵੇਦੀ ਉਹ ਕਰ ਰਿਹਾ ਸੀ? ਗੁਰਨਾਮ ਸਿੰਘ ਚਡੂਨੀ ਨੇ ਇੱਕ ਹਰਿਆਣਾ ਦੇ ਅਧਿਕਾਰੀ ਤੇ ਥੱਪੜ ਜੜ ਦਿੱਤਾ। ਇੱਕ ਪਾਸੇ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦਾ ਬਣ ਰਿਹਾ, ਇੱਕ ਡਿਊਟੀ ਦੇ ਉੱਤੇ ਤਾਇਨਾਤ ਅਧਿਕਾਰੀ ਤੇ ਥੱਪੜ ਚੁੱਕਣ ਦਾ ਬਣ ਰਿਹਾ, ਦੂਏ ਪਾਸੇ ਕਿਸਾਨੀ ਪਹਿਲੂ ਹੈ। ਜਦੋਂ ਤੱਕ ਡੈੱਡ ਬੋਡੀ ਪਈ ਹੈ ਤਦ ਤੱਕ ਸਰਕਾਰਾਂ ਤੇ ਪ੍ਰਸ਼ਾਸਨ ਤੇ ਇੱਕ ਵੱਖਰੇ ਤਰ੍ਹਾਂ ਦਾ ਦਬਾਅ। ਦੇਸ਼ ਭਰ ਦੇ ਵਿੱਚ ਆਵਾਜ਼ ਵੀ ਉੱਠੀ ਭਾਈਚਾਰਕ ਤੌਰ ਦੇ ਉੱਤੇ ਵਿਤਕਰੇ ਨੂੰ ਲੈ ਕੇ। ਪਰ ਹੁਣ ਆਹ ਨਵੇਂ ਸੁਸਾਈਡ ਨੇ ਇਸ ਮਾਮਲੇ ਨੂੰ ਨਵਾਂ ਮੋੜ ਦਿੱਤਾ। ਯਾਨੀ ਹਰਪ੍ਰੀਤ ਸਿੰਘ ਹੋਰਾਂ ਦੀ ਧਿਰ ਅੱਡ ਆਪਣਾ ਮੈਂਬਰ ਖੜਾ ਕਰੂਗੀ ਪ੍ਰਧਾਨ ਦੇ ਲਈ ਉਮੀਦਵਾਰ, ਸ਼੍ਰੋਮਣੀ akalidal ਅੰਮ੍ਰਿਤਸਰ ਅੱਡ ਖੜਾ ਕਰੂਗਾ, ਕੀ ਅੰਮ੍ਰਿਤਪਾਲ ਉਹਨਾਂ ਦੀ ਧਿਰ ਵੀ ਕਿਸੇ ਨੂੰ ਮੈਦਾਨ 'ਚ ਉਤਾਰ ਸਕਦੀ ਹੈ? ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੀ ਉਮੀਦਵਾਰ ਹੋਣਗੇ ਅੱਜ ਦੀ ਤਰੀਕ ਤੱਕ ਤਾਂ ਇਹ ਤੈਅ ਹੈ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ programme global discussion. Chandigarh police ਬਨਾਮ ਪੰਜਾਬ ਪੁਲਿਸ। ਪੰਜਾਬ ਪੁਲਿਸ ਨੇ ਚੰਡੀਗੜ੍ਹ ਦੇ ਇੱਕ ਥਾਣੇ ਨੂੰ ਘੇਰਾ ਪਾ ਲਿਆ। ਬਿਲਕੁਲ ਜੀ, ਸੈਕਟਰ 3 ਦੇ ਥਾਣੇ ਨੂੰ ਪੰਜਾਬ ਪੁਲਿਸ ਦੀ ਟੁਕੜੀ ਨੇ ਘੇਰਾ ਪਾਇਆ ਹੋਇਆ, ਵੱਡੇ ਅਧਿਕਾਰੀ ਵੀ ਉੱਥੇ ਬੈਠੇ ਨੇ। ਇਹ ਪੁਲਿਸ ਰੋਪੜ ਤੋਂ ਆਈ ਹੈ। ਰੋਪੜ ਪੁਲਿਸ ਵੱਲੋਂ ਚੰਡੀਗੜ੍ਹ ਪੁਲਿਸ ਦੇ ਇੱਕ ਥਾਣੇ ਨੂੰ ਘੇਰਾ ਪਾਉਣ ਤੇ ਨਾਲ-ਨਾਲ ਪੰਜਾਬ ਪੁਲਿਸ ਨੇ ਹਾਈ ਕੋਰਟ ਦਾ ਰੁਖ ਵੀ ਕੀਤਾ। ਮਾਮਲਾ ਹੈ ਜੀ ਨਵਨੀਤ ਚਤੁਰਵੇਦੀ ਦਾ। ਨਵਨੀਤ ਚਤੁਰਵੇਦੀ ਜਿਹਨੇ ਰਾਜ ਸਭਾ ਦੇ ਕਾਗਜ਼ ਭਰੇ ਸੀ, ਹੁਣ ਪੰਜਾਬ ਪੁਲਿਸ ਕਹਿੰਦੀ ਜੀ ਸਾਡੇ ਕੋਲ ਸ਼ਿਕਾਇਤ ਆਈ ਸੀ ਉਹਦੇ ਖਿਲਾਫ ਕਿ ਉਹਨੇ ਐਮਐਲਏ ਸਾਹਿਬ ਦੇ ਦਸਤਖਤ ਜਾਲੀ ਕੀਤੇ ਸੀ। ਇਹੋ ਜਿਹੇ ਪਰਚੇ ਕਈ ਜ਼ਿਲ੍ਹਿਆਂ 'ਚ ਹੋਏ ਨੇ, ਕਿਉਂਕਿ ਉਹਨੇ 20 ਐਮਐਲਏ ਦੇ ਨਾਮ ਚੁੱਕੀ ਫਿਰਦਾ ਸੀ, ਜਿਨ੍ਹਾਂ 'ਚੋਂ 10 ਦੇ ਨਾਮ ਪਹਿਲਾਂ ਵਰਤੇ ਸੀ, ਜਿਹਦਾ ਜ਼ਿਕਰ ਆਪਾਂ ਪਹਿਲਾਂ ਵੀ ਕੀਤਾ, ਤੇ 10 ਉਹ ਵਰਤੇ ਸੀ ਜਿਨ੍ਹਾਂ ਦੇ ਨਾਮਾਂ ਸਾਹਮਣੇ ਮੋਹਰਾਂ ਤੇ ਦਸਤਖਤ ਵੀ ਲਾ ਲਏ ਸੀ। ਇਹ ਉਹਨੇ ਆਖਰੀ ਦਿਨ 13 ਤਰੀਕ ਨੂੰ ਕਾਗਜ਼ ਦਾਖਲ ਕਰਨ ਲੱਗੇ, ਜਿਸ ਦਿਨ ਆਖਰੀ ਦਿਨ ਸੀ ਕਾਗਜ਼ ਦਾਖਲ ਕਰਨ ਦਾ, ਉਸ ਦਿਨ ਸੈੱਟ ਜਮ੍ਹਾਂ ਕਰਾਇਆ ਸੀ। ਹੁਣ ਉਸ ਤੋਂ ਬਾਅਦ ਜੀ ਕੀ aamadmiparty ਦੇ ਪ੍ਰਧਾਨ ਸਾਹਿਬ ਤੇ ਕੀ ਉਹਨਾਂ ਦੇ ਐਮਐਲਏ, ਸਾਨੂੰ ਤਾਂ ਜੀ ਮੀਡੀਆ ਤੋਂ ਪਤਾ ਲੱਗਾ, ਸਾਨੂੰ ਤਾਂ ਜੀ ਮੀਡੀਆ ਤੋਂ ਪਤਾ ਲੱਗਾ। ਚਲੋ ਤੱਥ ਪੜੱਤ ਦੇ ਵਿੱਚ ਕਹਿੰਦੇ ਜ਼ਿਲ੍ਹਾ ਪੱਧਰ ਤੇ FIR ਦਰਜ ਹੋ ਗਈਆਂ ਤੇ ਰੋਪੜ ਪੁਲਿਸ ਵਾਰੰਟ ਲੈ ਕੇ ਗ੍ਰਿਫਤਾਰ ਕਰਨ ਦੇ ਲਈ ਪਹੁੰਚ ਗਈ। ਤੇ ਹੁਣ ਉਸ ਨੂੰ ਬਚਾਉਣ ਦੇ ਵਿੱਚ ਕਹਿੰਦੇ ਚੰਡੀਗੜ੍ਹ ਪੁਲਿਸ ਜੁਟ ਗਈ। ਪੁਲਿਸ ਉਸ ਨੂੰ ਬਚਾ ਹੀ ਨਹੀਂ ਰਹੀ ਸੀ, ਬਲਕਿ ਖੁਦ ਚੰਡੀਗੜ੍ਹ ਪੁਲਿਸ ਵੱਲੋਂ ਐਸਐਸਪੀ ਉਸ ਨੂੰ ਸੁਰੱਖਿਅਤ ਕੱਢ ਕੇ ਲਿਜਾਣ ਲਈ ਵੀ ਆਏ। ਹੁਣ ਇਹ ਸਾਰੇ ਵਰਤਾਰੇ ਨੇ ਇਹ ਸਵਾਲ ਖੜਾ ਕੀਤਾ ਕਿ ਉਹਦੇ ਪਿੱਛੇ ਕੋਈ ਤਾਕਤ ਕੰਮ ਕਰ ਰਹੀ ਹੈ।
ਜਦੋਂ ਕਿ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਜੀ ਅਸੀਂ ਤਾਂ ਉਹ ਤੋਂ ਪਤਾ ਕਰਨਾ ਹੈ ਜੀ ਕਿ ਇਹ ਜਿਹੜੇ ਦਸਤਖਤ ਨੇ ਜੀ ਇਹ ਕਿਵੇਂ ਕੀਤੇ, ਕਿਹਨੇ ਕੀਤੇ, ਅਸਾਂ ਜਾਂਚ ਕਰਾਉਣੀ ਹੈ ਜੀ, ਹੈ ਨਾ, ਤੁਹਾਡੇ ਖਿਲਾਫ ਧੋਖਾਧੜੀ ਦੀ ਸ਼ਿਕਾਇਤ ਹੈ ਜਿਸ ਤੋਂ ਉਵੇਂ ਕਾਰਵਾਈ ਕਰਦੇ ਹਾਂ। ਬਈ ਜੇ ਇਹ ਵੀ ਪਹਿਲੂ ਹੈ ਤਾਂ ਲੋਕਲ ਪੁਲਿਸ ਨੂੰ ਨਾਲ ਲੈ ਕੇ ਜਾਣਾ ਪੈਂਦਾ, ਲੋਕਲ ਪੁਲਿਸ ਨੂੰ ਦੱਸਣਾ ਪੈਂਦਾ ਕਿ ਪੰਜਾਬ ਪੁਲਿਸ ਨੇ ਦੱਸ ਕੇ ਕਾਰਵਾਈ ਕੀਤੀ ਸੀ। ਹੁਣ ਉਹ ਕਹਿੰਦੇ ਅਸੀਂ ਤਾਂ ਦੱਸੇ ਰਹੇ ਹਾਂ ਜੀ, ਹੁਣ ਵੀ ਨਹੀਂ ਸਾਨੂੰ ਦੇ ਰਹੇ ਜੀ, ਸਾਨੂੰ ਬੰਦਾ ਸੌਂਪ ਦੇਣ। ਉਧਰ ਥਾਣੇ ਦੇ ਅੰਦਰ, ਚੰਡੀਗੜ੍ਹ ਦੇ ਸੈਕਟਰ 3 ਥਾਣੇ ਦੇ ਅੰਦਰ ਨਵਨੀਤ ਚਤੁਰਵੇਦੀ ਦੀ ਸੇਵਾ ਕਰ ਰਹੀ ਹੈ ਚੰਡੀਗੜ੍ਹ ਪੁਲਿਸ, ਤੇ ਪੰਜਾਬ ਪੁਲਿਸ ਨੇ ਫਿਰ ਉਸ ਨੂੰ ਹਾਸਲ ਕਰਨ ਦੇ ਲਈ ਹੁਣ ਹਾਈ ਕੋਰਟ ਦਾ ਰੁਖ ਕੀਤਾ। ਬੇਸ਼ੱਕ ਇਹ ਸਿਆਸੀ ਨਾਟਕ ਲੱਗਦਾ, ਬੇਸ਼ੱਕ ਇਹ ਪੁਲਿਸ ਬਨਾਮ ਪੁਲਿਸ ਲੱਗਦਾ, ਪਰ ਇਹਦੇ ਪਿੱਛੇ ਕਿਹੜੀਆਂ ਤਾਕਤਾਂ ਨੇ, ਸਵਾਲ ਇਹ ਖੜਾ ਹੈ। ਕਿਹੜੀ ਸ਼ਕਤੀ ਹੈ ਜਿਹੜੀ ਨਵਨੀਤ ਚਤੁਰਵੇਦੀ ਨੂੰ ਰਾਜਸਥਾਨ ਜੈਪੁਰ ਤੋਂ ਇੱਥੇ ਰਾਜ ਸਭਾ ਦੇ ਕਾਗਜ਼ ਭਰਨ ਲਈ ਲੈ ਕੇ ਆਉਂਦੀ ਹੈ? ਕਿਹੜੀ ਤਾਕਤ ਹੈ ਜਿਹਦੇ ਇਸ਼ਾਰੇ ਤੇ ਉਹ ਨਾਮ ਚੁਣਦਾ ਪਹਿਲੇ 10 ਐਮਐਲਏਆਂ ਦਾ, ਫਿਰ ਬਾਅਦ ਚੋਂ 10 ਐਮਐਲਏਆਂ ਦਾ? ਕੀ ਇਹ ਸਾਰਾ ਕੁਝ ਨਵਨੀਤ ਚਤੁਰਵੇਦੀ ਉਹ ਕਰ ਰਿਹਾ ਸੀ ਜਾਂ ਉਸ ਦੇ ਨਾਲ ਇੱਕ ਫੁੱਲ ਫਲੈਸ਼ ਟੀਮ ਕੰਮ ਕਰ ਰਹੀ ਹੈ ਕੋਈ, ਜਿਹਨੇ ਦੂਸਰੀ ਵਾਰ ਨਾਮ ਵੀ ਚੁਣ ਚੁਣ ਕੇ ਚੁਣੇ, ਚਾਹੇ ਉਹ ਸਰਾਰੀ ਦਾ ਹੈ, ਚਾਹੇ ਉਹ ਦੇਵਮਾਨ ਦਾ ਹੈ, ਚਾਹੇ ਉਹ ਕੁੰਵਰ ਵਿਜੇ ਪ੍ਰਤਾਪ ਦਾ ਹੈ, ਹੈ ਨਾ, ਇਹੋ ਜਿਹੇ ਨਾਮ, ਚਾਹੇ ਉਹ ਰਮਨ ਅਰੋੜਾ ਦਾ ਹੈ, ਉਹ ਇਹੋ ਜਿਹੇ ਨਾਮ ਜਿਹੜੇ ਚੁਣ ਚੁਣ ਕੇ ਚੁਣੇ ਜਿਨ੍ਹਾਂ ਦੇ ਵਿੱਚ ਲੱਗਦਾ ਸੀ ਕਈਆਂ ਦੇ ਪੇਚ ਵੀ ਹੈਗੇ ਆ। ਹੁਣ ਇਹ ਸਾਰੀ ਪ੍ਰਕਿਰਿਆ aamadmiparty ਵਾਲੇ ਪਾਲੇ 'ਚ ਖੜ ਕੇ ਦੇਖਣ ਨਾਲ ਇਹ ਲੱਗਦੀ ਹੈ ਕਿ ਜਿਹਦੇ ਪਿੱਛੇ bjp ਹੈ। bjp ਦੇ ਨਾਲ ਸੰਬੰਧਿਤ ਧਿਰਾਂ ਕਹਿੰਦੀਆਂ ਵੀ ਕਿ ਅਸੀਂ ਇਹ ਕੱਚਾ ਖੇਲ ਥੋੜਾ ਖੇਡਾਂਗੀਆਂ, ਅਸੀਂ ਤਾਂ ਫਿਰ 10 ਕਿਉਂ, ਅਸੀਂ ਤਾਂ ਸਾਰੇ ਐਮਐਲਏ ਦੀ ਲਾਈਨ ਲਾ ਦਈਏ, ਅਸੀਂ ਤਾਂ ਫਿਰ ਬੰਦਾ ਜਿਤਾ ਲੈਂਦੇ। ਵੈਸੇ ਨਵਨੀਤ ਚਤੁਰਵੇਦੀ ਵੀ ਕਹਿ ਰਿਹਾ ਸੀ ਕਿ ਆਹ 10 ਨਾਂ ਨਾ ਦੇਖੋ ਜੀ, ਮੇਰੇ ਕੋਲ ਤਾਂ ਲੰਬੀ ਲਿਸਟ ਹੈ, ਮੈਂ ਤਾਂ ਇੱਥੋਂ ਰਾਜ ਸਭਾ ਮੈਂਬਰ ਬਣ ਕੇ ਜਾਣਾ। ਪਰ ਉਹੀ ਨਵਨੀਤ ਚਤੁਰਵੇਦੀ ਕਹਿੰਦੇ ਇਹ ਵੀ ਜਾਂਚ ਦੀ ਮੰਗ ਕਰ ਰਿਹਾ ਜੀ ਕਿ ਇਹਨਾਂ ਦਸਤਖਤਾਂ ਦੀ ਜਾਂਚ ਕਰੋ ਜੀ, ਦਸਤਖਤ ਅਸਲੀ ਕੀਤੇ ਸੀ, ਇਹ ਤਾਂ ਜੀ ਮਕਰਾ ਤੇ ਮਤਲਬ ਦਿੱਲੀ ਵਾਲਿਆਂ ਨੇ, kejriwal ਨੇ, ਮਨੀਸ਼ ਸਿਸੋਦੀਆ ਨੇ ਉਹਨਾਂ ਦੇ ਨਾਂ ਲੈਂਦੇ ਆ। ਪਰ ਹੁਣ ਆਪਣੀ ਚਮੜੀ ਬਚਾਉਣ ਦੇ ਲਈ ਨਵਨੀਤ ਚਤੁਰਵੇਦੀ ਦੇ ਵਕੀਲ ਵੀ ਅਦਾਲਤ ਅੱਪੜ ਗਏ ਨੇ ਤੇ ਉਹ ਕਿਸੇ ਨਾ ਹੀਲੇ ਵਸੀਲੇ ਉਹਦੇ ਲਈ ਕੋਸ਼ਿਸ਼ਾਂ ਕਰਨ ਕਿ ਅਗਾਊਂ ਜ਼ਮਾਨਤ ਮਿਲ ਜਾਵੇ। ਚਲੋ, ਪੰਜਾਬ ਦੀ ਕਹਿੰਦੇ ਜੀ ਰਾਜ ਸਭਾ ਉਪ ਚੋਣ ਦੇ ਵਿੱਚ ਜਿਹੜਾ ਧੋਖਾਧੜੀ ਦੇ ਦੋਸ਼ ਲੱਗੇ ਨੇ ਨਵਨੀਤ ਚਤੁਰਵੇਦੀ ਤੇ, ਉਸ ਨੂੰ ਆਪਣੀ ਕਸਟਡੀ 'ਚ ਲੈਣ ਦੇ ਲਈ ਚੰਡੀਗੜ੍ਹ ਤੇ ਪੰਜਾਬ ਪੁਲਿਸ ਆਹਮੋ ਸਾਹਮਣੇ ਹੈ। ਨਵਨੀਤ ਅਜੇ ਤੱਕ ਚੰਡੀਗੜ੍ਹ ਪੁਲਿਸ ਦੀ ਸੁਰੱਖਿਆ ਦੇ ਵਿੱਚ ਹੈ। ਪੰਜਾਬ ਪੁਲਿਸ ਚੰਡੀਗੜ੍ਹ ਸੈਕਟਰ 3 ਦੇ ਥਾਣੇ ਨੂੰ ਘੇਰਾ ਪਾ ਕੇ ਬੈਠੀ ਹੈ। 200 ਦੇ ਕਰੀਬ ਮੁਲਾਜ਼ਮ ਬੈਠੇ, ਵੱਡੇ ਐਸਪੀ ਰੈਂਕ ਦੇ ਅਧਿਕਾਰੀ ਵੀ ਸਵੇਰੇ ਪਹੁੰਚੇ ਹੋਏ ਸੀਗੇ ਹੈਂ, ਤੇ ਉਹ ਵੀ ਇੱਧਰੋਂ ਵੀ ਚੰਡੀਗੜ੍ਹ ਲਈ ਐਸਐਸਪੀ ਵੀ ਤੇ ਇੱਧਰੋਂ ਵੀ। ਜਿਹੜੀ ਗੱਡੀ ਚੋਂ ਲੈ ਗਏ ਸੀ ਉਹ ਗੱਡੀ ਹੁਣ ਕਹਿੰਦੇ ਪਤਾ ਨਹੀਂ ਕਿਸੇ ਹੋਰ ਥਾਣੇ 'ਚ ਖੜਾ ਖੜੂਤੀ ਹੈ, ਉਹ ਤੋਂ ਬੱਤੀ ਬੁੱਤੀ ਵੀ ਲਾਤੀ, ਲੈ ਕੇ ਤੁਹਾਨੂੰ ਬੱਤੀ ਵਾਲੀ ਗੱਡੀ 'ਚ ਗਏ ਸੀ।
ਇਸ ਵਿਚਾਲੇ ਪੰਜਾਬ ਪੁਲਿਸ ਨਵਨੀਤ ਦੀ ਕਸਟਡੀ ਲੈਣ ਦੇ ਲਈ, ਨਵਨੀਤ ਚਤੁਰਵੇਦੀ ਕਸਟਡੀ ਲੈਣ ਦੇ ਲਈ ਹਾਈ ਕੋਰਟ ਤੱਕ ਪਹੁੰਚ ਗਈ ਹੈ। ਪੰਜਾਬ ਪੁਲਿਸ ਨੇ ਤਰਕ ਦਿੱਤਾ ਕਿ ਉਸ ਦੇ ਖਿਲਾਫ ਰੋਪੜ ਦੇ ਐਮਐਲਏ ਨੇ ਫਰਜ਼ੀ ਸਾਈਨ ਕਰਨ ਦਾ ਕੇਸ ਦਰਜ ਕਰਾਇਆ ਤੇ ਨਵਨੀਤ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰ ਦਿੱਤੀ ਹੈ, ਜਿਸ ਤੋਂ ਉਸਨੇ ਮੰਗ ਕੀਤੀ ਹੈ ਕਿ ਜੇਕਰ ਪੰਜਾਬ ਪੁਲਿਸ ਉਸ ਨੂੰ ਗ੍ਰਿਫਤਾਰ ਕਰਦੀ ਹੈ ਤਾਂ 10 ਦਿਨ ਦਾ ਪਹਿਲਾਂ ਨੋਟਿਸ ਦਿੱਤਾ ਜਾਵੇ। ਨਵਨੀਤ ਨੇ ਆਪਣੀ ਪਟੀਸ਼ਨ 'ਚ ਇਹ ਵੀ ਪੁੱਛਿਆ ਕਿ ਉਸ ਦੇ ਖਿਲਾਫ ਪੰਜਾਬ ਵਿੱਚ ਕਿੰਨੀਆਂ FIR ਦਰਜ ਕੀਤੀਆਂ ਗਈਆਂ। ਉਹਨਾਂ ਨੇ ਪੰਜਾਬ ਪੁਲਿਸ ਤੋਂ ਆਪਣੀ ਜਾਨ ਮਾਲ ਦੀ ਸੁਰੱਖਿਆ ਦੀ ਮੰਗ ਕੀਤੀ ਹੈ। ਉਹ ਵੀ ਅਦਾਲਤ ਪਹੁੰਚ ਗਏ। ਉਹ ਕਹਿੰਦੇ ਵੀ ਕਿ ਮੇਰੀ ਜਾਨ ਨੂੰ ਖਤਰਾ ਹੈ ਜੀ। ਇਹ ਤਾਂ ਦੱਸ ਦਈਏ ਕਿ ਨਵਨੀਤ ਚਤੁਰਵੇਦੀ ਨੇ ਪੰਜਾਬ ਦੇ ਵਿੱਚ ਖਾਲੀ ਹੋਈ ਰਾਜ ਸਭਾ ਸੀਟ ਦੇ ਲਈ ਨਾਮਕਰਨ ਭਰਿਆ ਸੀਗਾ, ਜਿਹਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ 10 ਆਪ ਐਮਐਲਏਆਂ ਦਾ ਉਹਨੂੰ ਸਮਰਥਨ ਹੈ, ਜਿਹਦੇ ਵਿੱਚ ਬਕਾਇਦਾ ਉਹਨਾਂ ਨੇ ਸਾਈਨ ਵੀ ਦਿਖਾਏ ਸੀ। ਹਾਲਾਂਕਿ ਜ਼ਿਆਦਾਤਰ ਵਿਧਾਇਕਾਂ ਨੇ ਇਹ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ ਕੇਸ ਦਰਜ ਕੀਤਾ ਤੇ ਕੱਲ੍ਹ 14 ਅਕਤੂਬਰ ਨੂੰ ਉਸ ਨੂੰ ਫੜਨ ਦੇ ਲਈ ਪੁਲਿਸ ਚੰਡੀਗੜ੍ਹ ਪਹੁੰਚ ਗਈ ਸੀ। ਹਾਲਾਂਕਿ ਰਾਜ ਸਭਾ ਦੀ ਨਾਮਜ਼ਦਗੀ ਦੇ ਵਜ੍ਹਾ ਕਰਕੇ ਉਸ ਨੂੰ ਚੰਡੀਗੜ੍ਹ ਪੁਲਿਸ ਦੀ ਸਿਕਿਉਰਿਟੀ ਮਿਲੀ ਹੋਈ ਹੈ, ਕਿਉਂਕਿ ਉਹ ਉਮੀਦਵਾਰ ਸੀਗਾ, ਕਹਿੰਦੇ ਜੀ ਇਸ ਲਈ ਸਿਕਿਉਰਿਟੀ ਮਿਲੀ ਹੈ, ਪਰ ਸਿਕਿਉਰਿਟੀ ਇਸ ਕਦਰ ਕਿ ਐਸਐਸਪੀ ਤੱਕ ਉਹਨੂੰ ਬਚਾਉਣ ਆ ਰਹੀ ਹੈ ਸਾਰਾ ਕੁਝ, ਇਹਦਾ ਮਤਲਬ ਤਾਕਤ ਵੀ ਹੈਗੀ ਹੈ ਕੋਈ। ਇਸ ਵਜ੍ਹਾ ਕਾਰਨ ਚੰਡੀਗੜ੍ਹ ਪੁਲਿਸ ਉਸ ਨੂੰ ਪੰਜਾਬ ਪੁਲਿਸ ਨੂੰ ਹਵਾਲੇ ਕਰਨ ਲਈ ਤਿਆਰ ਨਹੀਂ ਹੋਈ। ਇਸ ਨੂੰ ਲੈ ਕੇ ਸੁਖਨਾ ਲੇਕ ਤੇ ਪੰਜਾਬ ਅਤੇ ਚੰਡੀਗੜ੍ਹ ਪੁਲਿਸ ਆਹਮੋ ਸਾਹਮਣੇ ਹੋ ਗਈ। ਦੋਨੋਂ ਵੱਲੋਂ ਰਿਵਾਲਵਰ ਤੱਕ ਕੱਢ ਲਏ ਗਏ। ਆਖਰ ਚੰਡੀਗੜ੍ਹ ਦੀ ਐਸਐਸਪੀ ਕੰਵਰਦੀਪ ਕੌਰ ਸੁਖਨਾ ਲੇਕ ਪਹੁੰਚੀ ਤੇ ਨਵਨੀਤ ਚਤੁਰਵੇਦੀ ਨੂੰ ਸੈਕਟਰ 3 ਦੇ ਥਾਣੇ ਲੈ ਆਈ। ਪੰਜਾਬ ਪੁਲਿਸ ਵੀ ਕਾਗਜ਼ਾਤ ਲੈ ਕੇ ਉੱਥੇ ਪਹੁੰਚ ਗਈ ਤੇ ਥਾਣੇ ਦੇ ਬਾਹਰ ਬੈਠੇ। ਹੁਣ ਸੁਖਨਾ ਲੇਕ ਤੇ ਚੰਡੀਗੜ੍ਹ ਪੁਲਿਸ ਨੇ ਜਿਸ ਗੱਡੀ 'ਚ ਬਿਠਾਇਆ ਸੀ, ਕਹਿੰਦੇ ਉਸ ਗੱਡੀ ਦੇ ਉੱਤੇ ਪਹਿਲਾਂ ਬੱਤੀ ਲੱਗੀ ਹੋਈ ਸੀ, ਨੰਬਰ ਪਲੇਟ ਦੇ ਉੱਤੇ ਇੱਕ ਨੇਮ ਪਲੇਟ ਲੱਗੀ ਹੋਈ ਸੀ, ਜਦੋਂ ਕਿ ਅੱਜ ਇਹ ਕੱਲ੍ਹ ਦੀ ਘਟਨਾ ਜਦੋਂ ਲੈ ਕੇ ਗਏ ਜਿਹੜੀ ਗੱਡੀ 'ਚ, ਅੱਜ ਹੁਣ ਉਹ ਗੱਡੀ ਦੇ ਉੱਤੇ ਮਤਲਬ ਪਲੇਟ ਕਵਰ ਕਰ ਦਿੱਤੀ ਗਈ ਹੈ, ਬੱਤੀ ਹੈ ਨਹੀਂ ਗੀ। ਦੱਸਿਆ ਜਾ ਰਿਹਾ ਕਿ ਚੰਡੀਗੜ੍ਹ ਪੁਲਿਸ ਦੀ ਗੱਡੀ ਹੈ ਜੋ ਪਹਿਲਾਂ ਅਧਿਕਾਰੀ ਵਰਤਦਾ ਸੀਗਾ ਤੇ ਹੁਣ ਉਹ ਪੁਲਿਸ ਸਟੇਸ਼ਨ 26 'ਚ ਖੜਾ ਦਿੱਤੀ ਗਈ ਹੈ। ਸੋ ਇਸ ਲਈ ਇਹ ਮਾਮਲਾ ਗੰਭੀਰ ਹੈ, ਪਰ ਇਸ ਮਾਮਲੇ ਨੂੰ ਜਿਹੜਾ ਗੌਰ ਕਰਨਾ ਬਣਦਾ ਉਹ ਇਸ ਕੋਣ ਤੋਂ ਬਣਦਾ ਕਿ ਜੇ ਇਹਦੇ ਪਿੱਛੇ ਭਾਰਤੀ ਜਨਤਾ ਪਾਰਟੀ ਹੈ ਤਾਂ ਪੰਜਾਬ ਸਰਕਾਰ ਕੀ ਇੰਨੀ ਨਲਾਇਕ ਹੈ, ਉਸ ਨੂੰ ਪਤਾ ਹੀ ਨਹੀਂਗਾ ਕਿ ਉਹਦੇ ਐਮਐਲਏ ਦੀ ਦੁਰਵਰਤੋਂ ਕੌਣ ਕਰ ਗਿਆ, ਜਾਂ ਆਉਂਦੇ ਸਮੇਂ 'ਚ ਇਸ ਨੂੰ ਉਸ ਤਰੀਕੇ ਨਾਲ ਜੋੜਨਾ ਕਿ ਜੀ ਮਿਸ਼ਨ ਲੋਟਸ ਫੇਰ ਸ਼ੁਰੂ ਹੋ ਗਿਆ, ਸਾਡੇ ਐਮਐਲਏ ਦੀ ਖਰੀਦੋ ਫਰੋਖਤ ਦੀ ਕੋਸ਼ਿਸ਼ ਹੋਈ, ਉਸ ਤਰ੍ਹਾਂ ਦਾ ਕੋਈ ਵਰਤਾਰਾ ਦਿਖਾਉਣਾ। ਪਹਿਲਾਂ ਵੀ ਇਹ ਡਰਾਮੇਬਾਜ਼ੀ ਕਾਫੀ ਪੰਜਾਬ 'ਚ ਚੱਲੀ, ਜਾਂ ਫਿਰ ਇਹ ਪੁਲਿਸ ਦੀ ਤਾਕਤ ਦਾ ਕੋਈ ਖੇਲਾ ਵੀ ਹੈਗਾ, ਕਿਉਂਕਿ ਅਰਵਿੰਦ kejriwal ਕੋਲ ਦਿੱਲੀ 'ਚ ਕਹਿੰਦੇ ਪੁਲਿਸ ਨਹੀਂ ਸੀ, ਜਿਹੜੀ ਪੁਲਿਸ ਪੰਜਾਬ ਦੇ ਵਿੱਚ bhagwantmann ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਹੱਥ ਲੱਗੀ, ਇਸ ਲਈ ਕਹਿੰਦੇ ਕਿ ਉਹਦੀ ਤਾਕਤ ਦੀ ਵਰਤੋਂ ਦਾ ਵੀ ਸਵਾਲ ਖੜਾ। ਸੋ ਇਹ ਤਾਕਤ ਕਦੇ ਬੱਗੇ ਦੇ ਰੂਪ 'ਚ ਵੀ ਵਰਤ ਕੇ ਦੇਖੀ ਹੈ, ਕਦੇ ਕੁਮਾਰ ਵਿਸ਼ਵਾਸ ਦੇ ਰੂਪ 'ਚ ਵੀ ਵਰਤਣ ਦੀ ਕੋਸ਼ਿਸ਼ ਕੀਤੀ ਹੈ, ਕਈ ਹੋਰ ਥਾਵਾਂ ਤੇ ਪੰਜਾਬ ਪੁਲਿਸ ਦੀ ਵਰਤੋਂ ਦਾ ਸਵਾਲ ਵੀ ਖੜਾ ਤੇ ਅੱਜ ਇਸ ਮਸਲੇ ਤੇ ਵੀ ਫਿਰ ਖੜਾ।
ਸੋ ਕਿਹੜੀ ਧਿਰ ਸੱਚੀ, ਕਿਹੜੀ ਧਿਰ ਝੂਠੀ, ਜਿੱਥੇ ਇਹਦਾ ਸਵਾਲ ਹੈ, ਉੱਥੇ ਦੋਵਾਂ ਧਿਰਾਂ ਦੇ ਹਵਾਲੇ ਨਾਲ ਆਪਾਂ ਜੇ ਐਮਐਲਏ ਦੇ ਹਵਾਲੇ ਨਾਲ ਦੇਖੀਏ ਕਿ ਉਹਨਾਂ ਦੇ ਦਸਤਖਤ ਜਾਲੀ ਹੋ ਗਏ ਤਾਂ ਧੋਖਾ ਹੈ। ਜੇ ਆਪਾਂ ਨਵਨੀਤ ਚਤੁਰਵੇਦੀ ਦੇ ਹਵਾਲੇ ਨਾਲ ਦੇਖੀਏ ਕਿ ਉਹਦੇ ਉੱਤੇ ਦਸਤਖਤ ਕਰਕੇ ਮੁੱਕਰੇ ਨੇ, ਤਾਂ ਦੋਵਾਂ ਦੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣ ਲਈ ਜ਼ਰੂਰੀ ਹੈ ਕਿ ਉਹਨਾਂ ਦਸਤਖਤਾਂ ਦੀ ਫੋਰੈਂਸਿਕ ਜਾਂਚ ਹੋ ਜਾਵੇ। ਉਸ ਪੜਚੋਲ 'ਚ, ਉਸ ਜਾਂਚ ਦੇ ਵਿੱਚ ਪਤਾ ਲੱਗ ਜਾਊਗਾ ਕਿ ਦਸਤਖਤ ਕਿਹਨੇ ਕੀਤੇ ਨੇ, ਕਿਹਨੇ ਨਹੀਂ, ਉਹਨਾਂ ਨਾਲ ਉਹਨਾਂ ਦੇ ਮਿਲਦੇ ਅੱਖਰ ਕਿ ਨਹੀਂ ਮਿਲਦੇ। ਜੇ ਉਸ ਬੰਦੇ ਨੇ ਆਪ ਵੀ ਅਸਲੀ ਦਸਤਖਤ ਨਾ ਕਰਨ ਦੀ ਬਜਾਏ ਨਕਲੀ ਵੀ ਕਰਤੇ ਹੋਣ, ਤਾਂ ਵੀ ਉਹ ਲਿਖਾਈ ਦੀ ਬਣਤਰ ਦੱਸ ਦਿੰਦੀ ਹੈ ਕਿ ਬੰਦੇ ਨੇ ਆਪ ਹੀ ਪੈਨ ਚਲਾਇਆ ਕਿ ਕਿਸੇ ਹੋਰ ਨੇ ਚਲਾਇਆ। ਇਸ ਲਈ ਇਹਦੀ ਜਾਂਚ ਕਰਾਉਣ 'ਚ ਕੀ ਹਰਜ ਹੈ ਜੀ? ਪੰਜਾਬ ਸਰਕਾਰ ਤੇ aamadmiparty ਦੇ ਐਮਐਲਏ ਦੀ ਮੰਗ ਤੋਂ ਕਿਉਂ ਭੱਜ ਰਹੇ ਨੇ? ਸਵਾਲ ਤਾਂ ਇਹ ਵੀ ਹੈ। ਤੇ ਜਿਹੜੀ ਧਿਰ ਫਸਦੀ ਦਿਖ ਰਹੀ ਹੈ ਨਵਨੀਤ ਚਤੁਰਵੇਦੀ, ਉਹ ਕਹਿ ਰਿਹਾ ਜੀ ਕਿ ਕਰਾਓ ਜਾਂਚ ਜੀ, ਇਹ ਤਾਂ ਮੁੱਕਰ ਗਏ ਜੀ, ਇਹ ਤਾਂ ਦਬਾਅ ਹੇਠ ਆ ਗਏ ਜੀ। ਸੋ ਇਹਦਾ ਮਤਲਬ ਦੋਹੇ ਧਿਰਾਂ ਦੇ ਪਿੱਛੇ ਕੋਈ ਸਿਆਸਤ ਵੀ ਕੰਮ ਕਰ ਰਹੀ ਹੈ, ਕੋਈ ਸ਼ਕਤੀ ਵੀ ਕੰਮ ਕਰ ਰਹੀ ਹੈ, ਕੋਈ ਧਿਰ ਵੀ ਕੰਮ ਕਰ ਰਹੀ ਹੈ, ਕੋਈ ਟੀਮ ਵੀ ਕੰਮ ਕਰ ਰਹੀ ਹੈ, ਕੋਈ ਸਕ੍ਰਿਪਟ ਦੇਣ ਲਿਖਣ ਵਾਲਾ ਵੀ ਕੰਮ ਕਰ ਰਿਹਾ। ਸੋ ਦੋਵਾਂ ਦੀ ਹਾਈ ਕਮਾਂਡ ਜਾਂ ਇਹ ਪੰਜਾਬ ਪੁਲਿਸ ਬਨਾਮ ਸਿਰਫ ਚੰਡੀਗੜ੍ਹ ਪੁਲਿਸ ਹੈ, ਸਵਾਲ ਇਹ ਵੀ ਹੈ। ਹਰਿਆਣੇ ਦੀਆਂ ਘਟਨਾਵਾਂ ਲਗਾਤਾਰ ਚਰਚਾ ਵਿੱਚ ਨੇ। ਅੱਜ ਇੱਕ ਨਵੀਂ ਚਰਚਾ, ਨਵੀਂ ਖਬਰ, ਨਵਾਂ ਮਾਮਲਾ ਕੁਰੂਕਸ਼ੇਤਰ ਤੋਂ ਨਿਕਲ ਕੇ ਆਇਆ, ਜਿੱਥੇ ਗੁਰਨਾਮ ਸਿੰਘ ਚਡੂਨੀ ਨੇ ਇੱਕ ਹਰਿਆਣਾ ਦੇ ਅਧਿਕਾਰੀ ਤੇ ਥੱਪੜ ਜੜ ਦਿੱਤਾ। ਫੂਡ ਨਾਲ ਸੰਬੰਧਿਤ ਅਧਿਕਾਰੀ ਸੀਗਾ ਡੀਐਫਐਸਓ, ਉਹਦੇ ਥੱਪੜ ਰਸੀਦ ਕਰ ਦਿੱਤਾ। ਗੁਰਨਾਮ ਸਿੰਘ ਚਡੂਨੀ ਝੋਨੇ ਦੀ ਸਹੀ ਖਰੀਦ ਨਾ ਹੋਣ ਦੇ ਕਰਕੇ ਜਿਹੜਾ ਮਿਨੀ ਸਕੱਤਰੇਤ ਹੈ ਉਹਦੇ ਬਾਹਰ ਧਰਨਾ ਲਾ ਰਹੇ ਸੀ ਆਪਣੇ ਸਾਥੀਆਂ ਦੇ ਨਾਲ, ਟਰੈਲੀਆਂ ਭਰ ਕੇ ਲੈ ਕੇ ਗਏ ਸੀ ਜੀਰੀ ਦੀਆਂ ਤੇ ਉਹਦੇ ਤੇ ਬੈਠੇ ਸੀ। ਉਹ ਤੋਂ ਉਤਰਦੇ ਦਿਖਦੇ ਨੇ, ਗੱਲਬਾਤ ਹੁੰਦੀ ਹੈ, ਕੁਝ ਅਧਿਕਾਰੀਆਂ ਨਾਲ ਬਹਿਸ ਤਕਰਾਰ ਹੁੰਦੀ ਹੈ ਤੇ ਉਹ ਥੱਪੜ ਰਸੀਦ ਕਰ ਦਿੰਦੇ ਨੇ। ਇਸ ਤੋਂ ਬਾਅਦ ਉੱਥੇ ਮਾਹੌਲ ਗਰਮ ਹੋ ਜਾਂਦਾ, ਖਿੱਚਾਤੂਹ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਗ੍ਰਿਫਤਾਰ ਕਰਕੇ ਚਡੂਨੀ ਨੂੰ ਲਿਜਾਣ ਦੀ ਕਵਾਇਦ ਹੁੰਦੀ ਹੈ। ਤੇ ਉੱਥੇ ਪਹਿਲਾਂ ਸੰਬੋਧਨ ਕਰਦੇ ਆ ਗੁਰਨਾਮ ਸਿੰਘ ਚਡੂਨੀ, ਕਹਿੰਦੇ ਦੱਸੋ ਵੀ ਥੱਪੜ ਆਪਾਂ ਮਾਰਿਆ, ਫਿਰ ਆਪਾਂ ਸਾਰੇ ਗ੍ਰਿਫਤਾਰ ਹੋਈਏ? ਤੇ ਸਾਰੇ ਕਿਸਾਨ ਹੱਥ ਖੜੇ ਕਰਕੇ ਕਹਿੰਦੇ ਆ। ਗੁਰਨਾਮ ਸਿੰਘ ਚਡੂਨੀ ਨੂੰ ਫਿਰ 20 ਸਾਥੀਆਂ ਸਣੇ ਥਾਣੇ ਲਿਜਾਇਆ ਜਾਂਦਾ। ਹੁਣ ਥਾਣੇ ਦੇ ਬਾਹਰ ਵੱਡੀ ਗਿਣਤੀ 'ਚ ਕਿਸਾਨ ਇਕੱਤਰ ਹੋ ਗਏ ਨੇ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ ਤੇ ਅੰਦਰ ਮੀਟਿੰਗਾਂ ਚੱਲ ਰਹੀਆਂ, ਅਧਿਕਾਰੀ ਕਹਿੰਦੇ ਆ ਕੇ ਉੱਥੇ ਬੈਠਕਾਂ ਕਰ ਰਹੇ ਨੇ। ਹੁਣ ਇਹ ਮਾਮਲਾ ਇੱਕ ਪਾਸੇ ਕਾਨੂੰਨੀ ਤੌਰ ਤੇ ਇੱਕ ਕੁਤਾਹੀ ਦਾ ਬਣ ਰਿਹਾ, ਇੱਕ ਪਾਸੇ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦਾ ਬਣ ਰਿਹਾ, ਇੱਕ ਡਿਊਟੀ ਦੇ ਉੱਤੇ ਤਾਇਨਾਤ ਅਧਿਕਾਰੀ ਤੇ ਥੱਪੜ ਚੁੱਕਣ ਦਾ ਬਣ ਰਿਹਾ, ਦੂਏ ਪਾਸੇ ਕਿਸਾਨੀ ਪਹਿਲੂ ਹੈ ਕਿ ਵੀ ਕਿਸਾਨਾਂ ਦੀ ਫਸਲ ਇਸ ਮੌਕੇ ਜਦੋਂ 6 ਮਹੀਨੇ ਦੀ ਪਾਲਣਾ ਤੋਂ ਬਾਅਦ ਉਹ ਮੰਡੀ 'ਚ ਲੈ ਕੇ ਆਉਂਦਾ, ਮੰਡੀ 'ਚ ਰੁਲਦੀ ਹੈ, ਖਰੀਦ ਨਹੀਂ ਸਮੇਂ ਸਿਰ ਹੋ ਰਹੀ, ਅਦਾਇਗੀਆਂ ਨਹੀਂ ਹੋ ਰਹੀਆਂ, ਕੇਂਦਰੀ ਏਜੰਸੀਆਂ ਜੇ ਸਰਗਰਮ ਨਹੀਂ ਹੋਈਆਂ, ਨਤੀਜਾ ਐਮਐਸਪੀ ਤੇ ਸਹੀ ਖਰੀਦ ਨਹੀਂ ਹੋ ਪਾ ਰਹੀ, ਖੱਜਲ ਖੁਆਰੀ ਹੋ ਰਹੀ, ਜਿਹਦੇ ਵਿੱਚੋਂ ਰੋਸ ਦੇ ਲਈ ਮਿਨੀ ਸਕੱਤਰੇਤ ਪਹੁੰਚੇ ਸੀ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ, ਉਸ ਰੋਸ ਚੋਂ ਤਕਰਾਰ ਹੁੰਦੀ ਹੈ, ਤਕਰਾਰ ਚੋਂ ਥੱਪੜ ਹੈ।
ਹੁਣ ਇਹ ਮਾਮਲਾ ਕਿਸ ਕਦਰ ਅੱਗੇ ਵੱਧਦਾ ਹੈ, ਕਿਉਂਕਿ ਇਹਦਾ ਸੁਨੇਹਾ ਦੂਰ ਤੱਕ ਜਾਣਾ ਹੈ ਕਿਸਾਨ ਜਥੇਬੰਦੀਆਂ ਦਾ, ਖਾਸ ਕਰ ਦਿੱਲੀ ਵਾਲੇ ਕਿਸਾਨ ਅੰਦੋਲਨ ਤੋਂ ਬਾਅਦ ਆਪਸ ਜਿਵੇਂ ਤਾਲਮੇਲ ਹੈ, ਉਸ ਨੇ ਇੱਕ ਦੂਜੇ ਨੂੰ ਨੇੜੇ ਲਿਆ ਦਿੱਤਾ ਤੇ ਇਸ ਨੂੰ ਅਗਾਂਹ ਵੀ ਦੇਖਿਆ ਜਾ ਸਕਦਾ। ਚਲੋ ਮੈਂ ਜੇ ਓਵਰਆਲ ਖਬਰ ਤੁਹਾਡੇ ਮੂਹਰੇ ਰੱਖਾਂ, ਕਿਸਾਨ ਆਗੂ ਗੁਰਨਾਮ ਸਿੰਘ ਚਡੂਨੀ ਨੇ ਡੀਐਫਐਸਸੀ ਨੂੰ ਥੱਪੜ ਮਾਰਿਆ। ਕੁਰੂਕਸ਼ੇਤਰ ਤੋਂ 20 ਤੋਂ ਜ਼ਿਆਦਾ ਕਿਸਾਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ। ਝੋਨੇ ਦੀ ਖਰੀਦ ਨੂੰ ਲੈ ਕੇ ਧਰਨਾ ਦੇਣ ਆਏ ਸੀਗੇ ਕਹਿੰਦੇ। ਹਰਿਆਣਾ ਦੇ ਕੁਰੂਕਸ਼ੇਤਰ ਵਿੱਚ ਬੁੱਧਵਾਰ ਨੂੰ ਭਾਰਤੀ ਕਿਸਾਨ ਯੂਨੀਅਨ ਚਡੂਨੀ ਦੇ ਮੁਖੀ ਗੁਰਨਾਮ ਸਿੰਘ ਚਡੂਨੀ ਨੇ ਜ਼ਿਲ੍ਹਾ ਖਾਦ ਜਿਹੜੇ ਨਾਲ ਸੰਬੰਧਿਤ ਵਿਭਾਗੀ ਅਧਿਕਾਰੀ ਹੈ ਡੀਐਫਐਸਸੀ ਰਜੇਸ਼ ਕੁਮਾਰ ਨੂੰ ਥੱਪੜ ਜੜ ਦਿੱਤਾ। ਚਡੂਨੀ ਹੋਰ ਕਿਸਾਨ ਆਗੂਆਂ ਦੇ ਨਾਲ ਮਿੰਨੀ ਸਕੱਤਰੇਤ ਦੇ ਬਾਹਰ ਝੋਨੇ ਦੀ ਖਰੀਦ ਸਹੀ ਨਾ ਹੋਣ ਦੇ ਕਰਕੇ ਧਰਨਾ ਮਾਰ ਆਏ ਸੀ। ਵਿਵਾਦ ਤੋਂ ਬਾਅਦ ਪੁਲਿਸ ਨੇ ਚਡੂਨੀ ਸਣੇ 20 ਕਿਸਾਨਾਂ ਨੂੰ ਹਿਰਾਸਤ 'ਚ ਲੈ ਲਿਆ, ਉਹਨਾਂ ਨੂੰ ਥਾਣੇ ਲਿਜਾਇਆ ਗਿਆ। ਚਡੂਨੀ ਨੂੰ ਹਿਰਾਸਤ 'ਚ ਲੈ ਜਾਣ ਤੋਂ ਬਾਅਦ ਹੋਰ ਕਿਸਾਨ ਆਗੂ ਵੀ ਥਾਣੇ ਦੇ ਬਾਹਰ ਪਹੁੰਚ ਗਏ ਨੇ ਤੇ ਕਿਸਾਨ ਸਮਰਥਕ ਵੀ ਪਹੁੰਚ ਗਏ ਨੇ। ਵੱਡੀ ਗਿਣਤੀ 'ਚ ਕਿਸਾਨਾਂ ਦੀ ਗਿਣਤੀ ਥਾਣੇ ਦੇ ਬਾਹਰ ਇਕੱਤਰ ਹੋ ਰਹੇ ਨੇ ਤੇ ਉੱਥੇ ਉਹਨਾਂ ਨੇ ਧਰਨਾ ਵੀ ਮਾਰ ਦਿੱਤਾ। ਪੁਲਿਸ ਵੀ ਵੱਡੀ ਗਿਣਤੀ 'ਚ ਤਾਇਨਾਤ ਕਰ ਦਿੱਤੀ ਗਈ ਹੈ। ਥੱਪੜ ਵਿਵਾਦ ਤੋਂ ਪਹਿਲਾਂ ਕਿਸਾਨ ਆਗੂ ਗੁਰਨਾਮ ਸਿੰਘ ਚਡੂਨੀ ਦਾ ਇੱਕ ਵੀਡੀਓ ਸਾਹਮਣੇ ਆ ਰਿਹਾ, ਜਿਸ ਵਿੱਚ ਉਹ ਕਿਸਾਨਾਂ ਨੂੰ ਸੰਬੋਧਨ ਹੁੰਦਿਆਂ ਕਹਿ ਰਹੇ ਨੇ ਕਿ ਦੱਸੋ ਥੱਪੜ ਆਪਾਂ ਮਾਰਿਆ, ਇੱਕ ਅਰੈਸਟ ਹੋਊਗਾ ਜਾਂ ਸਾਰੇ ਅਰੈਸਟ ਹੋਵਾਂਗੇ? ਤੇ ਇਸ ਤੋਂ ਬਾਅਦ ਸਾਰੇ ਕਿਸਾਨ ਹੱਥ ਖੜੇ ਕਰਕੇ ਉਹਦਾ ਸਮਰਥਨ ਕਰਦੇ ਨੇ ਤੇ ਉਸ ਤੋਂ ਬਾਅਦ ਇਹ ਕਾਂਡ ਹੁੰਦਾ, ਕਾਂਡ ਦੇ ਦੌਰਾਨ ਮਤਲਬ ਗ੍ਰਿਫਤਾਰੀ ਹੁੰਦੀ ਹੈ ਮਤਲਬ। ਸੋ ਹੁਣ ਉੱਥੇ ਵੱਡਾ ਇਕੱਠ ਖੜਾ, ਵੱਡੀ ਇਕੱਤਰਤਾ, ਥਾਣੇ ਦੇ ਬਾਹਰ ਵੱਡੀ ਗਿਣਤੀ 'ਚ ਕਿਸਾਨ ਇਕਜੁੱਟ ਹੋ ਗਏ ਨੇ, ਨਾਅਰੇਬਾਜ਼ੀ ਹੋ ਰਹੀ ਹੈ ਸਰਕਾਰ ਦੇ ਖਿਲਾਫ ਤੇ ਉੱਥੇ ਲਗਾਤਾਰ ਸਰਕਾਰ ਦੇ ਲਈ ਇਹ ਮਾਮਲਾ ਚੁਣੌਤੀ ਬਣ ਗਿਆ, ਕਿਉਂਕਿ ਪਹਿਲੂ ਸਪਸ਼ਟ ਹੈ ਕਿ ਹਰਿਆਣਾ ਦੇ ਵਿੱਚ ਲਗਾਤਾਰ ਇਸ ਮੌਕੇ ਜਿਹੋ ਜਿਹੀ ਸਥਿਤੀ ਹੈ ਉਸ ਨੂੰ ਸਮਝਣ ਦੀ ਲੋੜ ਹੈ। ਇੱਕ ਪਾਸੇ ਰੋਹਤਕ ਦੇ ਵੱਡੇ ਅਧਿਕਾਰੀ ਉਹ ਆਈਪੀਐਸ ਪੂਰਨ ਕੁਮਾਰ, ਜਿਹਦੀ ਖੁਦਕੁਸ਼ੀ ਦੇ ਮਾਮਲੇ ਕਰਕੇ ਹਰਿਆਣਾ ਦੇ ਵਿੱਚ ਰਾਸ਼ਟਰਪਤੀ ਦਾ ਦੌਰਾ, ਪ੍ਰਧਾਨ ਮੰਤਰੀ ਦਾ ਦੌਰਾ ਰੱਦ ਤੱਕ ਕਰਨਾ ਪੈਂਦਾ ਹੈ। ਇਹਨਾਂ ਨੇ ਇੱਕ ਸਾਲ ਪੂਰਾ ਹੋਣ ਤੇ ਜਸ਼ਨ ਮਨਾਉਣੇ ਸੀ, ਜ਼ਿਲ੍ਹਾ ਪੱਧਰ ਤੋਂ ਲੈ ਕੇ ਸਟੇਟ ਪੱਧਰੀ ਸਮਾਗਮ ਉਹ ਸਾਰੇ ਰੋਕਣੇ ਪੈ ਰਹੇ ਨੇ। ਦੂਸਰੇ ਪਾਸੇ ਇਸੇ ਅਧਿਕਾਰੀ ਪੂਰਨ ਕੁਮਾਰ ਦੇ ਉੱਤੇ ਹੁਣ ਦੋਸ਼ ਮੜ੍ਹ ਕੇ ਸੰਦੀਪ ਕੁਮਾਰ ਨਾਂ ਦਾ ਇੱਕ ਆਈਐਸ ਉਹ ਸੁਸਾਈਡ ਕਰ ਜਾਂਦਾ। ਹੁਣ ਉਹਨਾਂ ਦਾ ਪਰਿਵਾਰ ਅੜਿਆ ਕਿ ਜਦੋਂ ਤੱਕ ਪੂਰਨ ਕੁਮਾਰ ਦੀ ਪਤਨੀ ਤੇ FIR ਨਹੀਂ ਹੁੰਦੀ ਤਦ ਤੱਕ ਅਸੀਂ ਸੰਸਕਾਰ ਨਹੀਂ ਕਰਦੇ। ਨਾਇਬ ਸਿੰਘ ਸੈਣੀ ਉੱਧਰ ਵੀ ਜਾਂਦੇ, ਨਾਇਬ ਸਿੰਘ ਸੈਣੀ ਇੱਧਰ ਵੀ ਆਏ ਸੀ ਤੇ ਉੱਧਰ ਕਹਿੰਦੇ ਉਹ ਪਰਿਵਾਰ ਨੂੰ ਮਨਾਉਣ ਦੀ ਕੋਸ਼ਿਸ਼ ਹੋ ਰਹੀ ਹੈ ਵੀ ਐਦਾਂ ਉੱਧਰ FIR ਕਿਵੇਂ ਹੋ ਸਕਦੀ ਹੈ, ਜੇ ਮਾਮਲਾ ਪੂਰਨ ਕੁਮਾਰ ਨਾਲ ਸੰਬੰਧਿਤ ਸੀ, ਉਹਦੇ ਪਹਿਲੂ ਤੇ ਸੀ, ਉਹਦਾ ਭ੍ਰਿਸ਼ਟਾਚਾਰ ਦਾ ਕੋਈ ਕੋਣ ਸੀ। ਤੇ ਕੁਝ ਤਰ੍ਹਾਂ ਦੇ ਵੀ ਸਵਾਲ ਖੜੇ ਕਰ ਰਹੀਆਂ ਵੀ ਕਿ ਜੇ ਉਹਦੇ ਭ੍ਰਿਸ਼ਟਾਚਾਰ ਕਰਕੇ ਤੁਸੀਂ ਤੰਗ ਸੀ, ਹੁਣ ਤਾਂ ਚਲਾ ਗਿਆ, ਫਿਰ ਉਹ ਤੋਂ ਬਾਅਦ ਸੁਸਾਈਡ ਕਿਉਂ ਕੀਤਾ? ਕੁਝ ਕਹਿੰਦੇ ਕਿ ਕੀ ਇਹ ਬਲੀ ਦਾ ਬੱਕਰਾ ਬਣ ਗਿਆ, ਕੀ ਇਹ ਜਾਤੀ ਤੌਰ ਦੇ ਉੱਤੇ ਆਪਸ ਵਿੱਚ ਟਕਰਾਅ ਦੀ ਸਥਿਤੀ ਪੈਦਾ ਕੀਤੀ ਜਾ ਰਹੀ ਹੈ, ਕੀ ਇਹ ਦਬਾਅ ਬਣ ਗਿਆ ਪੂਰਨ ਕੁਮਾਰ ਦੇ ਪਰਿਵਾਰ ਤੇ, ਜਿਸ ਤੋਂ ਬਾਅਦ ਉਹ ਪੋਸਟਮਾਰਟਮ ਲਈ ਤਿਆਰ ਹੋਏ। ਬਿਲਕੁਲ ਜੀ, ਅੱਜ ਆਈਪੀਐਸ ਅਧਿਕਾਰੀ ਪੂਰਨ ਕੁਮਾਰ ਦੀ ਦੇਹ ਦਾ ਪੋਸਟਮਾਰਟਮ ਹੋਇਆ, ਚੰਡੀਗੜ੍ਹ ਲਿਜਾਇਆ ਗਿਆ, ਉਹਨਾਂ ਨੂੰ ਪੀਜੀਆਈ ਲਿਜਾਇਆ ਗਿਆ, ਮਤਲਬ ਜਿੱਥੇ ਪੋਸਟਮਾਰਟਮ ਤੋਂ ਬਾਅਦ ਫਿਰ ਉਹਨਾਂ ਦੀ ਜਿਹੜੀ ਰਿਹਾਇਸ਼ ਹੈ 24 ਸੈਕਟਰ ਦੀ ਕੋਠੀ ਦੇ ਵਿੱਚ, ਉੱਥੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਰੱਖਿਆ ਗਿਆ, ਸ਼ਰਧਾਂਜਲੀਆਂ ਦਿੱਤੀਆਂ ਗਈਆਂ, ਹੈ ਨਾ, ਤੇ ਉਹ ਤੋਂ ਬਾਅਦ ਫਿਰ ਉਹਨਾਂ ਨੂੰ ਸੈਕਟਰ 25 ਦੇ ਸ਼ਮਸ਼ਾਨ ਘਾਟ ਲਿਆਂਦਾ ਗਿਆ। ਅੱਜ ਅੰਤਮ ਸੰਸਕਾਰ ਦੀ ਕਵਾਇਦ ਹੋਈ। ਮਤਲਬ 9 ਦਿਨਾਂ ਬਾਅਦ ਹਰਿਆਣਾ ਦੇ ਸੀਨੀਅਰ ਆਈਪੀਐਸ ਪੂਰਨ ਕੁਮਾਰ ਦੇ ਸੁਸਾਈਡ ਦੇ 9ਵੇਂ ਦਿਨ ਚੰਡੀਗੜ੍ਹ ਦੀ ਪੀਜੀਆਈ ਦੇ ਵਿੱਚ ਉਹਨਾਂ ਦਾ ਪੋਸਟਮਾਰਟਮ ਹੋਇਆ। ਸਵੇਰੇ 9:40 ਵਜੇ ਪਰਿਵਾਰ ਵੱਲੋਂ ਡੈੱਡ ਬੋਡੀ ਦੀ ਸ਼ਨਾਖਤ ਤੋਂ ਬਾਅਦ ਮੈਡੀਕਲ ਬੋਰਡ ਨੇ ਪੋਸਟਮਾਰਟਮ ਦੀ ਪ੍ਰਕਿਰਿਆ ਸ਼ੁਰੂ ਕੀਤੀ ਹੈ। ਮੈਜਿਸਟ੍ਰੇਟ ਦੀ ਮੌਜੂਦਗੀ ਦੇ ਵਿੱਚ ਪੂਰੀ ਵੀਡੀਓਗ੍ਰਾਫੀ ਦੇ ਦੌਰਾਨ ਇਹ ਪੋਸਟਮਾਰਟਮ ਹੋਇਆ। ਪੂਰੇ ਪ੍ਰੋਸੈਸ ਨੂੰ ਕਰੀਬ 4 ਘੰਟੇ ਲੱਗੇ। ਦੁਪਹਿਰ 2:15 ਵਜੇ ਐਂਬੂਲੈਂਸ ਪੂਰਨ ਕੁਮਾਰ ਦੀ ਡੈੱਡ ਬੋਡੀ ਨੂੰ ਲੈ ਕੇ ਸੈਕਟਰ 24 ਉਹਨਾਂ ਦੇ ਘਰ ਲਈ ਨਿਕਲੀ, ਘਰੇ ਲਿਜਾਇਆ ਗਿਆ। 3 ਵਜੇ ਕੋਠੀ 'ਚ ਉਹਨਾਂ ਦੀ ਉੱਥੋਂ ਅੰਤਮ ਯਾਤਰਾ ਨਿਕਲੀ, ਜਿਹੜੀ ਸੈਕਟਰ 25 ਦੇ ਸ਼ਮਸ਼ਾਨ ਘਾਟ ਜਾ ਕੇ ਮੁਕੰਮਲ ਹੋਈ ਤੇ ਉੱਥੇ ਉਹਨਾਂ ਦਾ ਅੰਤਮ ਸੰਸਕਾਰ ਪੂਰੇ ਜੋ ਨਿਯਮਾਵਲੀ ਹੈਗੀ ਆ ਸਰਕਾਰੀ ਅਧਿਕਾਰੀ ਦੇ ਹਵਾਲੇ ਨਾਲ ਉਵੇਂ ਕੀਤੀ ਗਈ। ਤੇ 51 ਮੈਂਬਰੀ ਕਮੇਟੀ ਨੇ ਪੂਰਨ ਕੁਮਾਰ ਦੇ ਅੰਤਮ ਸੰਸਕਾਰ ਦੇ ਚੱਲਦਿਆਂ ਅੱਜ ਦੁਪਹਿਰ ਨੂੰ ਜਿਹੜੀ ਰਾਜਪਾਲ ਨਾਲ ਮੁਲਾਕਾਤ ਕਰਨ ਦਾ ਤੈਅ ਪ੍ਰੋਗਰਾਮ ਸੀ, ਉਸ ਨੂੰ ਬਦਲਿਆ, ਆਪਣਾ ਧਰਨੇ ਪ੍ਰਦਰਸ਼ਨ ਦੀ ਰੂਪਰੇਖਾ ਬਦਲੀ, ਮੈਮੋਰੈਂਡਮ ਸੌਂਪਣ ਜਾਣਾ ਸੀ ਉਹਨੂੰ ਬਦਲ ਦਿੱਤਾ ਗਿਆ। ਸੋ ਹੁਣ ਚੰਡੀਗੜ੍ਹ ਪੁਲਿਸ ਨੇ ਉਹਨਾਂ ਦੀ ਧਰਮ ਪਤਨੀ ਪੂਰਨ ਕੁਮਾਰ, ਉਹਨਾਂ ਦੀ ਧਰਮ ਪਤਨੀ ਦਾ ਕਹਿਣਾ ਕਿ ਚੰਡੀਗੜ੍ਹ ਪੁਲਿਸ ਨੇ ਸਾਨੂੰ ਭਰੋਸਾ ਦਿਵਾਇਆ, ਸਿਸਟਮ ਨੇ ਭਰੋਸਾ ਦਿਵਾਇਆ ਕਿ ਅਸੀਂ ਨਿਰਪੱਖ ਜਾਂਚ ਕਰਾਂਗੇ, ਇਸ ਆਧਾਰ ਤੇ ਅਸੀਂ ਇਹ ਗੱਲ ਮੰਨੇ ਹਾਂ। ਪਰ ਕਈ ਧਿਰਾਂ ਇਹਨੂੰ ਇਸ ਨਜ਼ਰੀਏ ਤੋਂ ਵੀ ਦੇਖਦੀਆਂ ਨੇ ਕਿ ਇਹਦੇ ਵਿੱਚ ਉਹ ਨਵਾਂ ਮਾਮਲਾ ਜੁੜਨ ਕਰਕੇ, ਕਿਉਂਕਿ ਜੇ 8 ਪੰਨਿਆਂ ਦਾ ਇੱਧਰ ਸੁਸਾਈਡ ਨੋਟ ਹੈ, ਜਿਹਦੇ ਆਧਾਰ ਤੇ ਪਰਿਵਾਰ ਦੀ ਮੰਗ ਹੈ ਵੀ ਸੁਸਾਈਡ ਨੋਟ ਦੇ ਆਧਾਰ ਤੇ ਡੀਜੀਪੀ ਦੇ ਖਿਲਾਫ ਬਾਈ ਨੇਮ ਪਰਚਾ ਤਾਂ ਕਰੋ, ਬਾਕੀ ਅਧਿਕਾਰੀ ਇਹਨਾਂ ਦੇ ਨਾਮ ਨੇ, ਉਹਨਾਂ ਦੇ ਨਾਮ ਬਾਈ ਨੇਮ ਤਾਂ ਪਰਚਾ ਕਰੋ, ਹੈ ਨਾ। ਤੇ ਦੂਸਰੇ ਪਾਸੇ ਹੁਣ ਜਿਹੜਾ ਏਐਸਆਈ ਸੁਸਾਈਡ ਕਰਕੇ ਗਿਆ, ਉਹਦਾ ਵੀ ਸੁਸਾਈਡ ਨੋਟ ਹੈ, ਉਹਦੇ ਵਿੱਚ ਜੇ ਪੂਰਨ ਕੁਮਾਰ ਦਾ ਜਾਂ ਉਹਨਾਂ ਦੇ ਨੇੜਲਿਆਂ ਕੋਈ ਨਾਮ, ਉਹਦੇ ਆਧਾਰ ਤੇ ਉਹ ਵੀ ਮੰਗ ਕਰਦੇ ਆ। ਸੋ ਇਸ ਲਈ ਇਹ ਜਿਹੜੀ ਪਚੀਦਗੀ ਦੀ ਸਥਿਤੀ ਬਣੀ ਹੈ, ਉਹਦੇ ਵਿੱਚੋਂ ਕਿ ਇਸ ਤਰ੍ਹਾਂ ਬੈਕਡੋਰ ਕੋਈ ਗੱਲ ਹੋ ਗਈ ਹੈ, ਕੋਈ ਸਮਝੌਤਾ ਹੋਇਆ ਤਾਂ ਪਰਿਵਾਰ ਮੰਨਿਆ, ਕੋਈ ਰਾਜਨੀਤਿਕ ਦਬਾਅ ਪਿਆ ਤਾਂ ਪਰਿਵਾਰ ਮੰਨਿਆ, ਜਾਂ ਆਉਂਦੇ ਦਿਨਾਂ ਦੇ ਵਿੱਚ ਕੋਈ ਟਕਰਾਅ ਵਧਣ ਦੀ ਸਥਿਤੀ ਨੂੰ ਭਾਂਪਦਿਆਂ ਹੋਇਆਂ, ਕਿਉਂਕਿ ਜੇ ਇਹ ਆਈਪੀਐਸ ਅਧਿਕਾਰੀ ਨੇ ਤਾਂ ਇਹਨਾਂ ਦੀ ਪਤਨੀ ਆਈਏਐਸ ਅਧਿਕਾਰੀ ਹੈ, ਸੋ ਉਹ ਇਸ ਚੀਜ਼ ਤੋਂ ਵੀ ਵਾਕਫ ਹੈ ਕਿ ਇਹ ਰੁਖ ਕਿੱਧਰ ਨੂੰ ਅਖਤਿਆਰ ਕੀਤਾ ਜਾ ਸਕਦਾ, ਕਿ ਇਸ ਲਈ ਇਹ ਪਹਿਲ ਕਦਮੀ ਹੋਈ। ਜੋ ਵੀ ਹੋਵੇ, ਅੱਜ ਪੂਰਨ ਕੁਮਾਰ ਹੋਰਾਂ ਦਾ ਉਹਨਾਂ ਦੀ ਦੇਹ ਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ। ਇਹਦੇ ਨਾਲ ਸਰਕਾਰੀ ਧਿਰ ਨੇ, ਪੁਲਿਸ, ਹਰਿਆਣਾ ਦੀ ਪੁਲਿਸ ਤੰਤਰ ਧਿਰ ਨੇ ਥੋੜ੍ਹਾ ਜਿਹਾ ਸਾਹ ਲਿਆ ਹੋਵੇਗਾ। ਹੁਣ ਕਾਨੂੰਨੀ ਪ੍ਰਕਿਰਿਆ ਚੱਲਣੀ ਹੈ, ਅਦਾਲਤੀ ਪ੍ਰਕਿਰਿਆ ਚੱਲਣੀ ਹੈ, ਉਹਦੇ ਵਿੱਚ ਜੋੜ ਤੋੜ ਹੋਈ ਜਾਵੇ। ਜਦੋਂ ਤੱਕ ਡੈੱਡ ਬੋਡੀ ਪਈ ਹੈ ਤਦ ਤੱਕ ਸਰਕਾਰਾਂ ਤੇ ਪ੍ਰਸ਼ਾਸਨ ਤੇ ਇੱਕ ਵੱਖਰੇ ਤਰ੍ਹਾਂ ਦਾ ਦਬਾਅ ਹੁੰਦਾ। ਸ਼ਾਇਦ ਇਸੇ ਲਈ ਉਹ ਆਈਏਐਸ ਦੇ ਜਿਹੜਾ ਆਈਏਐਸ ਨੇ ਸੁਸਾਈਡ ਕੀਤਾ ਸੰਦੀਪ ਕੁਮਾਰ ਨੇ, ਉਹਦੇ ਪਰਿਵਾਰ ਨੂੰ ਵੀ ਲੱਗਦਾ ਕਿ ਹੁਣ ਇਹ ਮੌਕਾ, ਜੇ ਹੁਣ ਦਬਾਅ ਬਣਾ ਲਿਆ ਤਾਂ ਠੀਕ ਹੈ, ਨਹੀਂ ਬਾਅਦ ਚੋਂ ਸਾਨੂੰ ਕਿਸੇ ਨੇ ਨਹੀਂ ਪੁੱਛਣਾ।
ਮੈਂ ਤਾਂ ਹੀ ਕਹਿ ਰਿਹਾ ਕਿ ਨਾਇਬ ਸਿੰਘ ਸੈਣੀ ਉੱਧਰ ਵੀ ਜਾਏ, ਇੱਧਰ ਵੀ ਜਾਏ, ਇੱਧਰ ਵੱਡੇ ਅਧਿਕਾਰੀ ਵੀ ਆਏ, ਵਿਰੋਧੀ ਧਿਰ ਦੇ ਲੀਡਰ ਵੀ ਆਏ, ਐਨਡੀਏ ਦੇ ਮੰਤਰੀ ਵੀ ਆਏ, ਪੰਜਾਬ ਦੇ ਮੁੱਖ ਮੰਤਰੀ ਵੀ ਗਏ ਹੈ, ਦੇਸ਼ ਭਰ ਦੇ ਵਿੱਚ ਆਵਾਜ਼ ਵੀ ਉੱਠੀ ਭਾਈਚਾਰਕ ਤੌਰ ਦੇ ਉੱਤੇ ਵਿਤਕਰੇ ਨੂੰ ਲੈ ਕੇ। ਸੋ ਉਸ ਮਾਮਲੇ ਨੂੰ ਵੀ ਇਸ ਤਰ੍ਹਾਂ ਐਡਰੈਸ ਹੋਣ ਦਾ ਮੌਕਾ ਮਿਲਿਆ ਕਿ ਇਹ ਵਿਤਕਰਾ ਅਜੇ ਵੀ ਜਾਰੀ ਹੈ। ਪਰ ਹੁਣ ਆਹ ਨਵੇਂ ਸੁਸਾਈਡ ਨੇ ਇਸ ਮਾਮਲੇ ਨੂੰ ਨਵਾਂ ਮੋੜ ਦਿੱਤਾ ਜਾਂ ਬੈਕਡੋਰ ਦੇ ਉੱਤੋਂ ਸਰਕਾਰ ਆਪਣਾ ਦਬਾਅ, ਆਪਣੀ ਚਾਲ, ਆਪਣੀ ਸਿਆਸੀ ਤਰੀਕਾਕਾਰ ਅਪਣਾ ਕੇ ਇਸ ਮਾਮਲੇ ਨੂੰ ਅਗਾਂਹ ਪਾਉਣ 'ਚ ਕਾਮਯਾਬ ਹੋ ਗਈ ਹੈ, ਇਹ ਆਉਣ ਵਾਲਾ ਵਕਤ ਦੱਸੇਗਾ। ਫਿਲਹਾਲ ਸਰਕਾਰ ਨੇ ਆਪਣੇ ਵੱਲੋਂ ਇੱਕ ਮਸਲਾ ਸੁਲਝਾ ਲਿਆ। 3 ਨਵੰਬਰ ਨੂੰ ਐਸਜੀਪੀਸੀ ਦਾ ਆਮ ਇਜਲਾਸ ਹੈ। ਆਪਾਂ ਇਸੇ ਪ੍ਰੋਗਰਾਮ 'ਚ, ਇਸ ਪਲੇਟਫਾਰਮ ਦੇ ਮਾਧਿਅਮ ਤੇ ਤੁਹਾਡੇ ਤੱਕ ਇਹ ਖਬਰ ਪਹੁੰਚਾ ਚੁੱਕੇ ਹਾਂ ਕਿ 3 ਤਰੀਕ ਨੂੰ ਐਸਜੀਪੀਸੀ ਦਾ ਆਮ ਇਜਲਾਸ ਹੋਏਗਾ, ਜਿਹਦੇ ਵਿੱਚ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਸਕੱਤਰ ਸਣੇ 14-15 ਅਹੁਦੇਦਾਰ, 15 ਦੇ ਕਰੀਬ ਅਹੁਦੇਦਾਰ ਜਿਹੜੇ ਚੁਣੇ ਜਾਣੇ। ਉਹਦੇ ਨਾਲ ਨਾਲ ਇਹ ਵੀ ਦੇਖਣ ਵਾਲੀ ਗੱਲ ਹੋਏਗੀ ਕਿ ਦੂਜੀਆਂ ਧਿਰਾਂ ਸਾਂਝਾ ਉਮੀਦਵਾਰ ਖੜ੍ਹਾ ਕਰਦੀਆਂ, ਜਿਹੜੀਆਂ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਸਾਂਝੇ ਤੌਰ ਤੇ ਲੜ ਰਹੀਆਂ, ਕਿ ਉਹਨਾਂ ਦਾ ਵੀ ਸਾਂਝਾ ਉਮੀਦਵਾਰ ਹੋਏਗਾ ਜਾਂ ਉਹ ਇਸ ਵਾਰ ਉਮੀਦਵਾਰ ਖੜ੍ਹਾ ਹੀ ਨਹੀਂ ਕਰਨਗੀਆਂ, ਬਿਨ ਮੁਕਾਬਲਾ ਚੋਣ ਹੋ ਜਾਏਗੀ। ਕਿਉਂਕਿ ਇੱਕ ਪਾਸੇ ਤਰਨ ਤਾਰਨ ਦੀ ਜਿਮਨੀ ਚੋਣ ਲਈ ਚੁਣੌਤੀ ਹੈ, ਦੂਜੇ ਪਾਸੇ ਅਜੇ ਪੂਰੀ ਤਰ੍ਹਾਂ ਨਾਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਤਾਂ ਅਜੇ ਟੀਮ ਵੀ ਪੂਰੀ ਨਹੀਂ ਸਾਹਮਣੇ ਆਈ। ਬੇਸ਼ੱਕ ਕੁਝ ਮੈਂਬਰ ਬਣਾ ਲਏ ਨੇ, ਕੁਝ ਕਮੇਟੀਆਂ ਬਣ ਗਈਆਂ ਨੇ, ਪਰ ਅਜੇ ਵੀ ਸਿਆਸੀ ਮਾਮਲਿਆਂ ਵਾਲੀ ਕਮੇਟੀ ਤਾਂ ਬਣਨੀ ਬਾਕੀ ਹੈ। ਹਾਂ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਧਿਰ ਅੱਡ ਆਪਣਾ ਮੈਂਬਰ ਖੜ੍ਹਾ ਕਰੂਗੀ ਪ੍ਰਧਾਨ ਦੇ ਲਈ ਉਮੀਦਵਾਰ, ਸ਼੍ਰੋਮਣੀ akalidal ਅੰਮ੍ਰਿਤਸਰ ਅੱਡ ਖੜ੍ਹਾ ਕਰੂਗਾ, ਕੀ ਅੰਮ੍ਰਿਤਪਾਲ ਉਹਨਾਂ ਦੀ ਧਿਰ ਵੀ ਕਿਸੇ ਨੂੰ ਮੈਦਾਨ 'ਚ ਉਤਾਰ ਸਕਦੀ ਹੈ, ਜਾਂ ਤਿੰਨੇ ਧਿਰਾਂ ਜੇ ਤਰਨ ਤਾਰਨ ਜਿਮਨੀ ਚੋਣ ਇਕੱਠਿਆਂ ਹੋ ਕੇ ਲੜ ਰਹੀਆਂ ਨੇ ਜਾਂ ਹੋਰ ਪੰਥਕ ਧਿਰਾਂ ਦਾ ਸਮਰਥਨ ਹੈ, ਕਿ ਉਹ ਸਾਰੇ ਸਮਰਥਨ 'ਚੋਂ ਇੱਕ ਸਾਂਝਾ ਉਮੀਦਵਾਰ ਵੀ ਸਾਹਮਣੇ ਆ ਸਕਦਾ? ਪਹਿਲੀ ਚੁਣੌਤੀ ਤਾਂ ਦੂਜੇ ਦਲਾਂ ਲਈ ਇਹ ਹੈ, ਪਰ ਵੱਡੀ ਚੁਣੌਤੀ ਤਾਂ ਬਾਦਲ ਦਲ ਲਈ ਹੈ ਜੀ। ਉਹ ਇਹ ਕਿ ਉਮੀਦਵਾਰ ਕੌਣ? ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰੀ ਪਿਛਲੇ ਦਿਨੀ ਜਦੋਂ ਜਥੇਦਾਰਾਂ ਦਾ ਵਿਵਾਦ ਹੋਇਆ ਸੀ ਤਾਂ ਉਸ ਦੌਰਾਨ ਉਹ ਇੱਕ ਵਾਰ ਤਾਂ ਸਾਰਾ ਕੁਝ ਛੱਡ ਛਡਾ ਕੇ ਘਰੇ ਚਲੇ ਗਏ ਸੀ। ਗਿਆਨੀ ਰਘਬੀਰ ਸਿੰਘ ਤੱਕ ਮਨਾਉਣ ਘਰੇ ਗਏ, ਫੋਨ ਗਏ, ਸਾਰਾ ਕੁਝ ਗਿਆ, ਪਰ ਜਦੋਂ sukhbirbadal ਗਏ ਤਾਂ ਉਹਦੇ ਮਨਾਇਆ ਮੁੜ ਆਏ। ਮੰਨਿਆ ਇਹੀ ਗਿਆ ਸੀ ਕਿ ਇਹ ਫੈਸਲਾ ਹੋਇਆ ਸੀ ਕਿ ਜੀ ਆਹ ਟਾਈਮ ਲੰਘਾ ਦਿਓ, ਅਗਲੀ ਵਾਰ ਤੋਂ ਸੇਵਾ ਕਿਸੇ ਹੋਰ ਨੂੰ ਦੇ ਦਿਆਂਗੇ। ਤੇ ਇਹਦਾ ਮਤਲਬ ਕੀ 3 ਨਵੰਬਰ 2025 ਨੂੰ ਐਸਜੀਪੀਸੀ ਦੇ ਆਮ ਇਜਲਾਸ ਦੇ ਵਿੱਚ ਸ਼੍ਰੋਮਣੀ akalidal ਬਾਦਲ ਧਿਰ ਵੱਲੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਦੇ ਉਮੀਦਵਾਰ ਨਹੀਂ ਹੋਣਗੇ? ਨਹੀਂ ਜੀ, ਉਲਟਾ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੀ ਉਮੀਦਵਾਰ ਹੋਣਗੇ। ਅੱਜ ਦੀ ਤਰੀਕ ਤੱਕ ਤਾਂ ਇਹ ਤੈਅ ਹੈ। ਆਉਂਦੇ ਦਿਨਾਂ 'ਚ ਕੀ ਹੋ ਜਾਵੇ ਪਤਾ ਨਹੀਂ। ਕਹਿੰਦੇ ਇੱਕ ਵਾਰ ਫਿਰ sukhbirbadal ਨੇ ਰਾਬਤਾ ਕੀਤਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨਾਲ। ਉਸ ਰਾਬਤੇ ਦੇ ਵਿੱਚ ਉਹਨਾਂ ਦੀ ਸੂਝ-ਬੂਝ ਦਾ ਕਹਿੰਦੇ ਉਹਨਾਂ ਦਾ ਸ਼ੁਕਰਾਨਾ ਕੀਤਾ ਗਿਆ ਕਿ ਜਿਸ ਤਰ੍ਹਾਂ ਤਣਾਅ ਸੀ ਜਥੇਦਾਰਾਂ ਨੂੰ ਹਟਾਉਣ ਤੋਂ ਲੈ ਕੇ ਜਥੇਦਾਰਾਂ ਨੂੰ ਲਾਉਣ ਨੂੰ ਲੈ ਕੇ, ਬਾਦਲ ਦਲ ਦਾ ਵਿਵਾਦ, ਕਿੰਨੇ ਹੀ ਪਹਿਲੂ, ਪਟਨਾ ਸਾਹਿਬ ਵਾਲੇ ਤਖਤ ਸਾਹਿਬਾਂ ਨਾਲ ਪਿਆ ਪੰਗਾ, ਹੈ ਨਾ, ਇਹ ਸਾਰੇ ਮਸਲਿਆਂ ਨੂੰ ਜਿਵੇਂ ਤੁਸੀਂ ਕਹਿੰਦੇ ਸੂਝ-ਬੂਝ ਨਾਲ ਸੰਭਾਲ ਲਿਆ, ਤੁਹਾਡੇ ਮੂੰਹ ਨੂੰ ਕਈ ਤਰ੍ਹਾਂ ਚੁੱਪ ਕਰ ਗਈਆਂ, ਇਸ ਲਈ ਤੁਸੀਂ ਉਹ ਸੰਭੋ ਜੀ, ਤੁਹਾਡੀ ਅਗਵਾਈ ਦੇ ਵਿੱਚ ਆਪਾਂ ਸਾਰਾ ਕੁਝ ਕਰਨਾ। ਤੇ 24 ਨਵੰਬਰ ਨੂੰ ਫਿਰ ਸ੍ਰੀ ਗੁਰੂ ਤੇਗ ਬਹਾਦਰ ਜੀ 350 ਸਾਲਾ ਸ਼ਹੀਦੀ ਪੁਰਬ ਨੂੰ ਲੈ ਕੇ ਵੱਡਾ ਸਮਾਗਮ ਤੇ ਫਿਰ ਸਾਲ ਭਰ ਸਮਾਗਮ ਵੀ ਚੱਲਣੇ ਆ। ਇਸ ਲਈ ਉਹ ਉਸ ਨੂੰ ਧਿਆਨ 'ਚ ਵੀ ਰੱਖਦੇ ਆ। ਤੇ ਆ ਨਵੀਆਂ ਚੁਣੌਤੀਆਂ ਜਿਹੜੀਆਂ ਸਿਆਸੀ ਤੌਰ ਤੇ akalidal ਬਾਦਲ ਮੂਹਰੇ ਖੜੀਆਂ ਹੋ ਰਹੀਆਂ ਨੇ, ਚਾਹੇ ਉਹ ਤਰਨਤਾਰਨ ਦੀ ਜਿਮਨੀ ਚੋਣ ਵਾਲਾ ਹੋਵੇ ਤੇ ਚਾਹੇ ਆਉਂਦੀਆਂ 2027 ਦੀਆਂ ਚੋਣਾਂ ਦਾ ਮਾਮਲਾ ਹੋਵੇ, ਚਾਹੇ ਨਵੇਂ ਪੁੰਗਰੇ akalidal ਦੇ ਹਵਾਲੇ ਨਾਲ ਹੋਵੇ, ਉਹਨਾਂ ਚੁਣੌਤੀਆਂ ਦੇ ਹਵਾਲੇ ਨਾਲ ਵੀ sukhbirbadal ਨੂੰ ਲੱਗਦਾ ਕਿ ਜੇ ਐਸਜੀਪੀਸੀ ਦੇ ਵਿੱਚ ਸਾਡਾ ਕੰਟਰੋਲ ਰਹਿੰਦਾ ਤੇ ਉਹ ਕੰਟਰੋਲ ਧਾਮੀ ਤੋਂ ਵਧੀਆ ਕਹਿੰਦੇ ਕੋਈ ਨਹੀਂ ਨਿਭਾ ਸਕਦਾ। ਅੱਜ ਦੀ ਤਰੀਕ 'ਚ ਭਰੋਸੇਯੋਗ ਬੰਦਾ ਲੱਭਣਾ ਔਖਾ ਹੈ ਤੇ ਸੁਖਬੀਰ ਸਿੰਘ ਬਾਦਲ ਲਈ ਅਜੇ ਵੀ ਸਭ ਤੋਂ ਭਰੋਸੇਯੋਗ ਬੰਦਾ ਜੇ ਕੋਈ ਹੈ ਤਾਂ ਉਹ ਕਹਿੰਦੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜੀ। ਇਸ ਲਈ 3 ਨਵੰਬਰ ਨੂੰ ਅੱਜ ਦੀ ਤਰੀਕ 'ਚ ਜਦੋਂ ਮੈਂ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾ ਰਿਹਾ, ਤਦ ਤੱਕ ਬਾਦਲ ਧਿਰ ਵੱਲੋਂ ਜੇ ਪ੍ਰਧਾਨ ਦਾ ਕੋਈ ਉਮੀਦਵਾਰ ਹੈ ਤਾਂ ਉਹ ਧਾਮੀ ਸਾਹਿਬ ਨੇ। ਕੱਲ੍ਹ ਨੂੰ ਕੀ ਹੋ ਜਾਵੇ ਪਤਾ ਨਹੀਂ, ਇਸ ਲਈ ਇਹ ਖਬਰ ਤੁਹਾਡੇ ਤੱਕ ਪਹੁੰਚਾਉਣੀ ਜ਼ਰੂਰੀ ਸੀ, ਜਿਹੜੇ ਹਵਾਲੇ ਮੈਂ ਲੈ ਕੇ ਹਾਜ਼ਰ ਹਾਂ। ਬਹੁਤ ਬਹੁਤ ਸ਼ੁਕਰੀਆ।